ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ ਆਪਾਂ ਸੰਖਿਆਵਾਂ ਵਾਲਾ ਟੌਪਿਕ ਫਿਰ ਤੋਂ ਸ਼ੁਰੂ ਕੀਤਾ। ਟੋਟਲ ਸੌ ਸਵਾਲ ਆ ਬੇਟਾ ਇਸ ਟੌਪਿਕ ਦੇ ਵਿੱਚ, ਸਾਰਾ ਸਿਲੇਬਸ ਕਵਰ ਹੋ ਜਾਊਗਾ ਇਹਦੇ ਨਾਲ ਹੀ। ਤੇ ਆਪਾਂ ਛੇ ਨੰਬਰ ਸਵਾਲ ਤੇ ਆ ਗਏ। ਕਹਿੰਦਾ ਸ ਅੰਕਾਂ ਵਿੱਚ ਲਿਖੋ ਸੱਤਰ ਹਜ਼ਾਰ ਤਿੰਨ ਸੌ ਚੌਂਹਠ ਨੂੰ ਸ਼ਬਦਾਂ ਦੇ ਵਿੱਚ, ਅੰਕਾਂ ਦੇ ਵਿੱਚ ਲਿਖਣਾ ਸੱਤਰ ਹਜ਼ਾਰ ਤਿੰਨ ਸੌ ਚੌਂਹਠ ਨੂੰ ਬੇਟਾ। ਤਾਂ ਬੇਟਾ ਆਪਾਂ ਨੂੰ ਪਤਾ ਵੀ ਤਿੰਨ ਤੋਂ ਬਾਅਦ ਕੌਮਾ, ਫਿਰ ਦੋ ਤੋਂ ਬਾਅਦ ਕੌਮਾ, ਇਸ ਤਰ੍ਹਾਂ ਚੱਲਦਾ। ਆਪਾਂ ਪਹਿਲੀ ਰਕਮ ਪੜ੍ਹਦੇ ਹਾਂ ਕੀ ਲਿਖੀ ਹੈ, ਇੱਕ ਦੋ ਤਿੰਨ ਤੋਂ ਬਾਅਦ ਕੌਮਾ ਤਿੰਨ ਸੌ ਚੌਂਹਠ ਹੈ ਤੇ ਇੱਧਰਲੇ ਪਾਸੇ ਕਿੰਨੀ ਸੰਖਿਆ ਬਣਦੀ ਪਈ ਹੈ, ਸੱਤਰ। ਠੀਕ ਹੈ ਬੇਟਾ, ਤਾਂ ਇਹੀ ਸੰਖਿਆ ਬਣ ਗਈ ਸੱਤਰ ਹਜ਼ਾਰ ਤਿੰਨ ਸੌ ਚੌਂਹਠ। ਇਹ ਜਿਹੜਾ ਊੜਾ ਵਨ ਹੀ ਸਾਡਾ ਉੱਤਰ ਆ ਜਾਊਗਾ ਪਹਿਲਾ ਹੀ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਸੱਤ। ਕਹਿੰਦਾ ਕਿਹੜੀ ਇਹਦੇ ਵਿੱਚ ਕਿਹੜੀ ਸੰਖਿਆ ਦਾ, ਅਸਲ ਦੇ ਵਿੱਚ ਬੇਟਾ ਕਿਹੜੇ ਸੰਖਿਆ ਅੰਕ ਦਾ ਸਥਾਨਕ ਮੁੱਲ ਸਭ ਤੋਂ ਵੱਧ ਹੈ? ਤਾਂ ਬੇਟਾ ਸਥਾਨਕ ਮੁੱਲ ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਹ ਹਜ਼ਾਰ, ਜਿਹੜਾ ਸਭ ਤੋਂ ਖੱਬੇ ਪਾਸੇ ਨੂੰ ਹੋਊਗਾ ਉਹਦਾ ਸਥਾਨਕ ਮੁੱਲ ਸਭ ਤੋਂ ਵੱਧ ਹੋਊਗਾ। ਪੰਜ ਆ ਸਭ ਤੋਂ ਖੱਬੇ ਪਾਸੇ ਆ, ਦਸ ਹਜ਼ਾਰਵੇਂ ਸਥਾਨ ਤੇ ਆ, ਤਾਂ ਇਸ ਕਰਕੇ ਪੰਜ ਦਾ ਸਥਾਨਕ ਮੁੱਲ ਪੰਜ ਦੇ ਨਾਲ ਇੱਕ ਦੋ ਤਿੰਨ ਚਾਰ ਬਿੰਦੀਆਂ ਆਉਣਗੀਆਂ। ਠੀਕ ਹੈ ਬੇਟਾ, ਪੰਜਾਹ ਹਜ਼ਾਰ ਬਣ ਜੂਗਾ। ਇਸ ਕਰਕੇ ਪੰਜ ਦਾ ਸਥਾਨਕ ਮੁੱਲ ਸਭ ਤੋਂ ਵੱਧ ਹੈ, ਤਾਂ ਈੜੀ ਦੇ ਉੱਤੇ ਪੰਜ ਉੱਤਰ ਦਿੰਦਾ ਪਿਆ। ਅਸੀਂ ਈੜੀ ਤੀਜੇ ਨੂੰ as a right answer tick ਕਰ ਦੇਵਾਂਗੇ। ਠੀਕ ਹੈ ਬੇਟਾ, ਅੱਗੇ ਆ ਗਿਆ ਪੰਜ ਅੰਕਾਂ ਵਾਲੀਆਂ ਸਭ ਤੋਂ ਵੱਡੀਆਂ ਤੇ ਸਭ ਤੋਂ ਛੋਟੀ ਸੰਖਿਆਵਾਂ ਦਾ ਜੋੜ ਕਿੰਨਾ ਹੋਵੇਗਾ? ਪੰਜ ਅੰਕਾਂ ਦੀ ਸਭ ਤੋਂ ਵੱਡੀ, ਤਾਂ ਸਭ ਤੋਂ ਵੱਡੀ ਸੰਖਿਆ ਬੇਟਾ ਪੰਜ ਅੰਕਾਂ ਦੀ ਕਿਹੜੀ ਹੁੰਦੀ ਹੈ? ਪੰਜ ਅੰਕਾਂ ਦੀ ਸਭ ਤੋਂ ਵੱਡੀ ਸੰਖਿਆ ਪੰਜ ਨਾਏ, ਇਹ ਦੋ ਤਿੰਨ ਚਾਰ ਤੇ ਪੰਜ। ਤੇ ਸਭ ਤੋਂ ਛੋਟੀ ਸੰਖਿਆ ਕਿਹੜੀ ਹੁੰਦੀ ਹੈ ਬੇਟਾ? ਏਕੇ ਦੇ ਨਾਲ ਚਾਰ ਬਿੰਦੀਆਂ। ਠੀਕ ਹੈ ਬੇਟਾ, ਇਹ ਸਭ ਤੋਂ ਛੋਟੀ ਹੋ ਗਈ, ਆਹ ਸਭ ਤੋਂ ਵੱਡੀ ਹੋ ਗਈ। ਤਾਂ ਇਹਨਾਂ ਦਾ ਜੋੜ ਫਲ ਆ ਜਿਹੜਾ ਬੇਟਾ ਨੌ ਦਾ ਨੌ, ਨੌ ਦਾ ਨੌ, ਨੌ ਦਾ ਨੌ, ਨੌ ਦਾ ਨੌ, ਨੌ ਤੇ ਇੱਕ ਦਸ, ਤਿੰਨ ਤੋਂ ਬਾਅਦ ਕੌਮਾ, ਫਿਰ ਦੋ ਤੋਂ ਬਾਅਦ ਕੌਮਾ, ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਸ ਹਜ਼ਾਰ, ਲੱਖ, ਇੱਕ ਲੱਖ ਨੌ ਹਜ਼ਾਰ ਨੌ ਸੌ ਨੜਿਨਵੇਂ, ਇੱਕ ਲੱਖ ਨੌ ਹਜ਼ਾਰ ਨੌ ਸੌ ਨੜਿਨਵੇਂ। ਆਹ ਦੇਖੋ ਬੇਟਾ, ਆਹ ਈੜੀ ਸਾਡਾ ਰਾਈਟ ਆਨਸਰ ਬਣਦਾ ਪਿਆ ਇੱਕ ਲੱਖ ਨੌ ਹਜ਼ਾਰ ਨੌ ਸੌ ਨੜਿਨਵੇਂ। ਤਿੰਨ ਤੋਂ ਬਾਅਦ ਕੌਮਾ, ਫਿਰ ਦੋ ਤੋਂ ਬਾਅਦ ਕੌਮਾ, ਇੱਦਾਂ ਪਾ ਦੇਣੇ ਆਪਾਂ। ਠੀਕ ਹੈ ਬੇਟਾ, ਅੱਗੇ ਆ ਗਿਆ ਬੇਟਾ ਸਵਾਲ ਨੰਬਰ ਨੌ। ਕਹਿੰਦਾ ਵੱਡੀ ਤੋਂ ਵੱਡੀ ਤੇ ਛੋਟੀ ਤੋਂ ਛੋਟੀ ਸੰਖਿਆਵਾਂ ਵਿੱਚੋਂ ਜੋ ਅੰਕਾਂ ਜ਼ੀਰੋ, ਦੋ, ਸੱਤ, ਛੇ ਅਤੇ ਅੱਠ ਤੋਂ ਬਣਦੀ ਹੈ, ਕੋਈ ਅੰਕ ਦੁਬਾਰਾ ਨਹੀਂ ਆਉਣਾ ਚਾਹੀਦਾ, ਇਹਨਾਂ ਦਾ ਅੰਤਰ ਦੱਸੋ। ਤਾਂ ਬੇਟਾ ਸਮਝਣ ਵਾਲਾ ਸਵਾਲ ਆ, ਥੋੜ੍ਹਾ ਜਿਹਾ ਧਿਆਨ ਨਾਲ ਸਮਝ ਕੇ ਕਰਾਂਗੇ ਆਪਾਂ ਇਹਨੂੰ। ਕਹਿੰਦਾ ਵੀ ਵੱਡੀ ਤੋਂ ਦੱਸਿਆ ਸੀ ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਹ ਹਜ਼ਾਰ, ਪੰਜ ਅੰਕੀ ਹੈ ਨਾ, ਤਾਂ ਕਿਉਂਕਿ ਪੰਜ ਸੰਖਿਆ ਅੰਕ ਦਿੱਤੇ ਹੋਏ ਆ। ਤਾਂ ਬੇਟਾ ਜਦੋਂ ਅਸੀਂ ਵੱਡੀ ਤੋਂ ਵੱਡੀ ਸੰਖਿਆ ਬਣਾਉਣੀ ਆ, ਉਦੋਂ ਸਭ ਤੋਂ ਵੱਡਾ ਅੰਕ ਵੱਡੇ ਸਥਾਨ ਤੇ, ਅੱਠ ਆ ਸਭ ਤੋਂ ਵੱਡਾ ਆ, ਅੱਠ, ਫਿਰ ਉਦੋਂ ਬਾਅਦ ਉਦੋਂ ਛੋਟਾ ਸੱਤ, ਫਿਰ ਛੇ, ਫਿਰ ਦੋ ਤੇ ਫਿਰ ਜ਼ੀਰੋ। ਠੀਕ ਆ ਬੇਟਾ, ਇਹ ਵੱਡੀ ਤੋਂ ਵੱਡੀ ਸੰਖਿਆ ਹੋ ਗਈ। ਫਿਰ ਆਪਾਂ ਬਣਾਉਣੀ ਛੋਟੀ ਤੋਂ ਛੋਟੀ ਸੰਖਿਆ। ਛੋਟੀ ਤੋਂ ਛੋਟੀ ਸੰਖਿਆ ਬਣਾਉਣ ਦੇ ਲਈ ਬੇਟਾ ਅਸੀਂ ਕੀ ਕਰਾਂਗੇ? ਸਭ ਤੋਂ ਵੱਡੇ ਸਥਾਨ ਤੇ ਸਭ ਤੋਂ ਛੋਟਾ ਅੰਕ। ਪਰ ਜੇ ਆਪਾਂ ਬੇਟਾ ਜ਼ੀਰੋ ਪਹਿਲਾਂ ਲਿਖਾਂਗੇ ਤਾਂ ਫਿਰ ਇਹ ਚਾਰ ਅੰਕੀ ਸੰਖਿਆ ਰਹਿ ਜੂਗੀ, ਫਿਰ ਇਹ ਪੰਜ ਅੰਕੀ ਸੰਖਿਆ ਨਹੀਂ ਹੋਊਗੀ। ਅਸੀਂ ਪੰਜ ਅੰਕੀ ਸੰਖਿਆ ਬਣਾਉਣੀ, ਉਹ ਇਹਦੇ ਤੋਂ ਬਾਅਦ ਫਿਰ ਜ਼ੀਰੋ ਤੋਂ ਵੱਡਾ ਅੰਕ ਪਹਿਲਾਂ ਲਿਖ ਲੈਂਦੇ ਹਾਂ, ਦੂਆ, ਫਿਰ ਜ਼ੀਰੋ ਲਿਖ ਕੇ ਫਿਰ ਬਾਕੀ ਅੰਕ, ਫਿਰ ਬੇਟਾ ਛੇ, ਫਿਰ ਸੱਤ ਤੇ ਫਿਰ ਅੱਠ। ਮਤਲਬ ਸਭ ਤੋਂ ਛੋਟੇ ਸਥਾਨ ਤੇ ਸਭ ਤੋਂ ਵੱਡਾ ਅੰਕ ਲਿਖਣਾ ਹੁੰਦਾ। ਆਹ ਸਾਡੀ ਵੱਡੀ ਤੋਂ ਵੱਡੀ ਸੰਖਿਆ ਬਣ ਗਈ, ਠੀਕ ਹੈ, ਵੱਡੀ ਸੰਖਿਆ ਤੇ ਆਹ ਛੋਟੀ ਸੰਖਿਆ, ਤੇ ਇਹਨਾਂ ਦਾ ਅੰਤਰ ਆ ਜਿਹੜਾ ਬੇਟਾ, ਇਹਦੇ ਚੋਂ ਇਹਨੂੰ ਘਟਾ ਦਾਂਗੇ। ਦਸਾਂ ਚੋਂ ਅੱਠ ਗਏ, ਦੋ ਬਾਕੀ, ਇੱਥੇ ਇੱਕ ਰਹਿ ਗਿਆ, ਇੱਥੋਂ ਹਾਸਲ ਲਊਗਾ। ਗਿਆਰਾਂ ਚੋਂ ਸੱਤ ਗਏ, ਚਾਰ ਬਾਕੀ, ਇੱਥੇ ਪੰਜ ਰਹਿ ਗਏ ਬੇਟਾ, ਤੇ ਪੰਜ ਇੱਧਰੋਂ ਹਾਸਲ ਪੰਜ ਇੱਧਰੋਂ ਹਾਸਲ ਲੈ ਲੈਣਗੇ। ਪੰਦਰਾਂ ਚੋਂ ਛੇ ਗਏ, ਨੌ ਬਾਕੀ, ਇੱਥੇ ਛੇ ਰਹਿ ਗਏ ਬੇਟਾ, ਛੇ ਚੋਂ ਜ਼ੀਰੋ ਗਏ, ਛੇ ਬਾਕੀ, ਅੱਠਾਂ ਚੋਂ ਦੋ ਗਏ, ਛੇ ਬਾਕੀ, ਤਿੰਨਾਂ ਤੋਂ ਬਾਅਦ ਕੌਮਾ, ਫਿਰ ਦੋਵਾਂ ਤੋਂ ਬਾਅਦ ਕੌਮਾ, ਇਸ ਤਰ੍ਹਾਂ ਛਿਆਹਠ ਹਜ਼ਾਰ ਨੌ ਸੌ ਬਿਆਲੀ ਸਾਡਾ ਉੱਤਰ ਆ ਗਿਆ। ਆਪਾਂ ਦੇਖਦੇ ਹਾਂ ਛਿਆਹਠ ਹਜ਼ਾਰ ਆ ਬੇਟਾ ਐੜੇ ਤੇ ਛਿਆਹਠ ਹਜ਼ਾਰ ਨੌ ਸੌ ਬਿਆਲੀ ਦਿੰਦਾ ਪਿਆ, ਐੜੇ ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਦਸ, ਕਹਿੰਦਾ ਤੁਸੀਂ ਛਪੰਜਾ ਕਰੋੜ ਉਨਾਨਵੇਂ ਲੱਖ ਬੱਤੀ ਨੂੰ ਸੰਖਿਆ ਵਿੱਚ ਕਿਵੇਂ ਲਿਖੋਗੇ? ਛਪੰਜਾ ਕਰੋੜ ਉਨਾਨਵੇਂ ਲੱਖ ਬੱਤੀ, ਤਾਂ ਬੇਟਾ ਇੱਥੇ ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਹ ਹਜ਼ਾਰ, ਲੱਖ, ਦਹ ਲੱਖ, ਕਰੋੜ ਤੇ ਦਹ ਕਰੋੜ। ਠੀਕ ਹੈ ਬੇਟਾ, ਛਪੰਜਾ ਕਰੋੜ ਆ ਬੇਟਾ, ਤਾਂ ਛਪੰਜਾ ਕਰੋੜ ਆ ਬਣ ਗਿਆ ਬੇਟਾ, ਛਪੰਜਾ ਦਹ ਆ ਦਹ ਕਰੋੜ ਸੀ ਨਾ, ਛਪੰਜਾ ਕਰੋੜ ਉਨਾਨਵੇਂ ਲੱਖ ਉਨਾਨਵੇਂ ਲੱਖ ਬੱਤੀ, ਉਨਾਨਵੇਂ ਲੱਖ ਬੱਤੀ, ਦਹ ਹਜ਼ਾਰ ਕੋਈ ਨਹੀਂ, ਹਜ਼ਾਰ ਕੋਈ ਨਹੀਂ, ਸੈਂਕੜਾ ਕੋਈ ਨਹੀਂ, ਬੱਤੀ ਹੈਗਾ ਆ। ਠੀਕ ਹੈ, ਇੱਥੇ ਜ਼ੀਰੋ ਆ ਜਾਣਗੀਆਂ, ਤਾਂ ਆ ਆ ਜਾਊਗਾ ਬੇਟਾ ਛਪੰਜਾ ਕਰੋੜ ਛਪੰਜਾ ਉਨਾਨਵੇਂ ਤਿੰਨ ਜ਼ੀਰੋਆਂ ਤਿੰਨ ਦੋ, ਛਪੰਜਾ ਉਨਾਨਵੇਂ ਤਿੰਨ ਜ਼ੀਰੋ ਤਿੰਨ ਦੋ ਆ ਐੜਾ ਬੇਟਾ, ਛਪੰਜਾ ਕਰੋੜ ਉਨਾਨਵੇਂ ਲੱਖ ਬੱਤੀ, ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਹ ਹਜ਼ਾਰ, ਲੱਖ, ਦਹ ਲੱਖ, ਕਰੋੜ, ਦਹ ਕਰੋੜ। ਤਾਂ ਛਪੰਜਾ ਕਰੋੜ ਉਨਾਨਵੇਂ ਲੱਖ ਬੱਤੀ, ਬੀ ਵਨ ਹੈ ਜਿਹੜਾ ਸਾਡਾ ਰਾਈਟ ਆਨਸਰ ਆ ਜਾਊਗਾ। ਇਹ ਸੀਗਾ ਬੇਟਾ ਇਹਦਾ ਸਵਾਲ ਨੰਬਰ ਦਸ। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਵਿੱਚ ਸਾਂਝੇ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਸ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।